ਕੀ ਲਿਖਿਆ ਹੋਇਆ? ਬੋਲ ਕੇ ਦੱਸਣਾ ਹੈ। ਹਾਂਜੀ, ਕੇਲੇ ਦੇ ਛਿਲਕੇ। ਤੁਸੀਂ ਕਿਹੜੇ ਡਸਟਬਿਨ 'ਚ ਪਾਓਗੇ, ਉਹਦੇ ਅਕੋਰਡਿੰਗ ਤੁਸੀਂ ਡਸਟਬਿਨ 'ਚ ਪਾ ਦਿਓ। ਕਿਹੜੇ ਡਸਟਬਿਨ 'ਚ ਪਾਓਗੇ? ਉੱਚੀ ਬੋਲ ਕੇ ਦੱਸੋ। ਹਾਂਜੀ, ਔਰ ਕਿਹੜੇ ਕਲਰ ਦੇ ਡਸਟਬਿਨ 'ਚ? ਹਰੇ ਕਲਰ ਦੇ ਡਸਟਬਿਨ 'ਚ ਪਾ ਦੋਗੇ। ਵੈਰੀ ਗੁੱਡ। ਹਾਂਜੀ, ਠੀਕ ਠੀਕ ਹੈ। ਸਾਰੇ ਬੱਚੇ ਦੱਸੋ। ਓਕੇ, ਨੈਕਸਟ। ਹੁਣ ਕੁੜੀਆਂ 'ਚੋਂ ਆ ਜਾਓ ਇੱਕ ਜਣਾ। ਕੀ ਲਿਖਿਆ ਹੋਇਆ ਤੁਹਾਡੀ ਪਰਚੀ ਤੇ? ਮਾਚਿਸ ਦੀਆਂ ਖਾਲੀ ਡੱਬੀਆਂ। ਕਿਹੜਾ ਕੂੜਾ ਇਹ? ਸੁੱਕਾ ਕੂੜਾ। ਸੁੱਕਾ ਕੂੜਾ ਆਪਾਂ ਕਿਹਦੇ 'ਚ ਪਾਵਾਂਗੇ? Very good. ਕਿਹਦੇ ਵਿੱਚ ਪਾਵਾਂਗੇ ਆਪਾਂ? ਬਲੂ ਬਾਕਸ ਵਿੱਚ। ਸ਼ਾਬਾਸ਼। ਨੈਕਸਟ, ਬॉयਜ਼ ਵਿੱਚੋਂ ਆ ਜਾਓ ਇੱਕ ਬੱਚਾ। ਹਾਂਜੀ, ਸਲਿੱਪ ਚੱਕੋ ਇੱਕ। ਕੀ ਲਿਖਿਆ ਹੋਇਆ ਸਲਿੱਪ ਦੇ ਉੱਪਰ? ਸ਼ੀਸ਼ੇ ਦੇ ਟੁਕੜੇ। ਠੀਕ ਹੈ। ਸ਼ੀਸ਼ੇ ਦੇ ਟੁਕੜੇ ਕੀ ਹੈ ਸਾਡੇ ਲਈ? ਖਤਰਨਾਕ। ਖਤਰਨਾਕ ਕੂੜਾ ਕਿਹੜੇ ਕਲਰ ਵਾਲੇ ਡੱਬੇ 'ਚ ਪਾਣਾ ਹੈ? ਕਿਹੜੇ ਡਸਟਬਿਨ 'ਚ ਪਾਣਾ ਹੈ? ਰੈੱਡ ਕਲਰ ਦੇ ਡਸਟਬਿਨ 'ਚ। ਯੈਸ। ਗਰਲਜ਼ ਵਿੱਚੋਂ ਆ ਜਾਓ ਇੱਕ ਬੱਚਾ। ਹਾਂਜੀ, ਕੀ ਲਿਖਿਆ? ਖਾਲੀ ਪੈਨ। ਪੈਨ ਕੀ ਹੈ? ਪਲਾਸਟਿਕ ਦਾ ਪੈਨ ਹੈ। ਓਕੇ, ਕਿਹਦੇ ਵਿੱਚ ਪਾਵਾਂਗੇ ਆਪਾਂ? ਹਾਂਜੀ, ਸੁੱਕੇ ਵਾਲੇ ਡਸਟਬਿਨ 'ਚ। ਕਿਹੜਾ ਕਲਰ ਦਾ? ਬਲੂ ਕਲਰ ਦਾ। Very good. Next, boys ਵਿੱਚੋਂ। ਕੀ ਲਿਖਿਆ ਹੋਇਆ ਬੇਟੇ? ਕੀ ਲਿਖਿਆ ਹੋਇਆ ਤੇਰੀ ਸਲਿੱਪ ਤੇ? ਜੁੱਤੀਆਂ ਦਾ ਡੱਬਾ। ਜਿਵੇਂ ਘਰ ਵਿੱਚ ਆਪਾਂ ਜੁੱਤੀਆਂ ਵਗੈਰਾ ਲੈ ਕੇ ਆਉਂਦੇ ਆ, ਉਹਦਾ ਬਾਕਸ, ਖਾਲੀ ਬਾਕਸ ਜੇ ਤੁਸੀਂ ਸਿੱਟਣਾ ਹੈ ਉਹ, ਤਾਂ ਤੁਸੀਂ ਕਿਹੜੇ ਵਾਲੇ ਡਸਟਬਿਨ ਦੇ ਵਿੱਚ ਸੁੱਟੋਗੇ? ਸੁੱਕੇ 'ਚ। ਕਲਰ ਦੱਸੋ ਇਹਨੂੰ, ਪਾਓ ਉਹਦੇ ਵਿੱਚ। ਹਾਂਜੀ, ਨੈਕਸਟ ਇੱਕ ਸਲਿੱਪ ਚੁੱਕੋ। ਹਾਂਜੀ।